ਸਤਿ ਸ਼੍ਰੀ ਅਕਾਲ ਜੀ। ਆਪਾਂ ਲੱਗੇ ਆ vlog ਦੀ ਸਟਾਰਟਿੰਗ ਕਰਨ ਤੇ ਆਪਾਂ ਬੱਚਿਆਂ ਵਾਲੇ ਕਬੂਤਰਾਂ ਨੂੰ ਦਾਣਾ ਪਾਣੀ, ਸਾਰੇ ਕਬੂਤਰਾਂ ਨੂੰ ਪਾਣੀ ਪਾਤਾ ਤੇ ਜਿਹੜੇ ਬੱਚਿਆਂ ਵਾਲੇ ਕਬੂਤਰ ਉਹਨਾਂ ਨੂੰ ਦਾਣਾ ਪਾਣੀ ਪਾਤਾ ਤੇ ਆਪਣੀ ਜੰਗ ਫੋਰਸ ਚੱਲ ਪਈ। ਟਾਈਮ ਕੀ ਹੋ ਗਿਆ? 7:25 ਹੋ ਗਏ, 5 ਮਿੰਟ ਹੀ ਰਹਿ ਗਏ ਬਾਈ ਜੀ।
ਭਾਜੋ ਭਾਜੋ ਆਖੀ ਜਾਂਦੀ ਇਹਨਾਂ।
ਇਹ ਚੱਲ ਪਏ ਸਕੂਲ। ਰਾਤ ਨੂੰ ਪਸ਼ੂ ਬਹੁਤ ਤੰਗ ਕਰਦੇ ਆ ਤੇ ਫਿਰ ਉਹ ਫਿਰ ਆਪਣਾ ਮੰਜਾ ਬਿਸਤਰਾ ਇਹ ਵਿਛਿਆ ਹੀ ਪਿਆ ਤੇ ਇਹ ਚੱਲਦੇ ਆ ਸਕੂਲ ਨੂੰ। ਤੇ ਚਲੋ ਜੀ, ਚਲੋ ਆ ਚੱਲ ਪਏ ਬਾਈ ਓਏ। ਹੈਲੋ, ਇਹ ਚੱਲ ਪਏ ਸਕੂਲ ਨੂੰ। ਕੱਲ੍ਹ ਵੀਰ ਕੇ ਰਹਿ ਪਏ ਸੀਗੇ ਤੇ ਅੱਜ ਨਿੱਕਾ ਹੁਰੂ ਜੇ ਕਰਦਾ ਸੀ। ਆਪ ਕੀ ਰਹਿ ਗਿਆ ਹੁਣ? 5 ਮਿੰਟ ਹੀ ਰਹਿ ਗਏ, ਲੈ ਲਓ ਜਿਹੜਾ ਕੁਛ ਪਿਆ ਰਹਿੰਦਾ। ਲਓ ਜੀ, ਬੱਚੇ ਆਪਾਂ ਬਹਾਤੇ ਆ। ਉਹ ਸਾਲਾ ਜਾਲ ਤੇ ਬਹਿ ਜਾਂਦਾ ਨਿੱਤ। ਤੇ ਨਿੱਕੇ ਬੱਚੇ ਆ ਜਿਹੜੇ ਉਹ ਤਾਂ ਛਤਰੀਆਂ ਤੇ ਬਹਾਤੇ ਤੇ ਜਿਹੜੇ ਵੱਡੇ ਆ ਬਈ ਹਜੇ ਤੀਕਰ ਨਹੀਂ ਉਡਾਏ ਉਡੂਏ ਗਏ, ਉਹ ਜਾਲਾਂ 'ਚ ਪਾਤੇ ਆਪਾਂ, ਜਾਲਾਂ 'ਚ ਪਾਤੇ ਤੇ ਥੱਲੇ ਬੀ ਰਲੀ ਜਾਂਦਾ। ਆਪਣਾ ਵਾਂ ਰਹਿ ਗਿਆ ਸੀ ਬੀਜਣ ਵਾਲਾ, ਇਹ ਅੱਜ ਬੀਜ ਦਿਆਂਗੇ। ਤੇ ਥੱਲੇ ਬੀ ਰਲਾਈ ਜਾਂਦਾ ਬਾਈ। ਤੇ ਉੱਡ ਉੱਡ ਤਾਂ ਤੁਰੇ ਜਾਂਦੇ, ਉਹ ਉੱਠ ਗਿਆ ਤਾਂ, ਉਹ ਤਾਂ ਵੱਡਾ ਹੀ ਆ, ਉੱਡ ਕੇ ਬੈਠਾ ਪਿਆ। ਇਹਦੇ 'ਚ ਦੋ ਤਿੰਨ ਬੱਚੇ ਹੈਗੇ, ਕੋਈ ਇੱਕ ਤਾਂ ਬਿਮਾਰ ਆ ਥੋੜ੍ਹਾ ਜਿਹਾ ਜ਼ਿਆਦਾ ਹੀ ਆ, ਜ਼ੁਕਾਮ ਬਹੁਤ ਜ਼ਿਆਦਾ ਆ ਤੇ ਅੱਖ ਜਿਹੀ ਖਰਾਬ ਹੋ ਗਈ ਸੀਗੀ। ਉਹ ਵੀ ਸਾਲੇ ਕੁੱਕੜਾਂ ਵਾਂਗੂ ਡਈ ਜਾਂਦੇ ਆ। ਲੋ ਬਾਈ, ਦੋ ਦਿਨਾਂ 'ਚ ਤਾਂ ਅਸੀਂ ਟਾਂਗਰ ਸਾੜਿਆ ਤੇ ਹੁਣ ਆਹ ਇਕੱਠਾ ਕਰੀ ਜਾਂਦੇ ਆ ਤੇ ਵੱਟਾਂ ਭੰਨੀਆਂ ਸਾਰਿਆਂ ਦੀਆਂ, ਰੂਟਾਵੇਟਰ ਮਾਰ ਕੇ ਭੰਨ ਦਿੰਦੇ ਆ ਵੱਟਾਂ। ਤੇ ਆਹ ਜਿਹੜਾ ਪਰਾਲ ਜਿਹਾ ਹੈਗਾ ਇਹ ਇਕੱਠਾ ਕਰਕੇ ਮਾਰਦੇ ਇਹਨੂੰ ਬਾਹਰ। ਇਹ ਅਸੀਂ ਕਰਨ ਲੱਗੇ ਇਕੱਠਾ ਤੇ ਹੈ ਥੋੜ੍ਹੀਆਂ ਦੌਗੀਆਂ ਹੀ, ਕੱਲ੍ਹ ਹਵਾ ਬਹੁਤ ਵਗਦੀ ਸੀਗੀ, ਮੱਚ ਗਿਆ, ਵਧੀਆ ਹੀ ਮੱਚ ਗਿਆ ਕੁੱਲ ਮਿਲਾ ਕੇ। ਆਹ ਹੀ ਰਹਿ ਗਿਆ ਮਾੜਾ ਮੋਟਾ, ਵੱਡੀਆਂ ਦੌਗੀਆਂ ਉੱਧਰ ਨੂੰ ਆ। ਲਓ ਜੀ, ਆਪਾਂ ਵੱਟਾਂ ਭੰਨਤੀਆਂ, ਉਹ ਪਰਲੇ ਪਾਸੇ ਕਿਆਰੇ ਭੀੜੇ ਕਰਤੇ, ਲਾਮ ਬਾਹਲੀ ਆ। ਇਹ 3.5 ਕਿੱਲੇ ਲਾਮ ਆ ਤੇ ਇਹ ਆਪਾਂ ਕਿਆਰੇ ਭੀੜੇ ਕਰਤੇ, ਵੱਤਰ ਜਿਹੇ ਦੇ ਕਰਤੇ ਵੀ ਮੁੜ ਕੇ ਪਾਣੀ ਲਾਉਣ ਵੇਲੇ ਬਹੁਤ ਔਖਾ ਹੋ ਜਾਂਦਾ। ਉਹ ਵੀ ਕਿੱਲੇ ਬਾਹਲੇ ਭੀੜੇ ਆ, ਵੱਡੇ ਕਿਆਰੇ ਸੀ, ਉਹ ਵੀ ਭੀੜੇ ਕਰਤੇ ਸਾਰੇ 'ਚ ਰੂਟਾਵੇਟਰ ਵੱਟਾਂ ਵਾਲੇ ਥਾਂ ਮਰਾ ਕੇ ਤੇ ਉਹ ਉੱਧਰ ਸਰ੍ਹੋਂ ਬੀਜ ਦਿਆਂਗੇ ਉੱਥੇ ਸਾਈਡ ਤੇ।
ਲਓ ਜੀ, ਕਣਕ ਬੀਜੀ ਜਾਂਦੇ, ਬਹੁਤ ਔਖਾ ਸਾਲਾ, ਵੀਲੇ ਬਹੁਤ ਅੜਦੇ ਆ। ਤੇ ਆ ਸਾੜੀ ਜਾਂਦੇ ਆ, ਜਿਵੇਂ ਜਿਵੇਂ ਟਰੈਕਟਰ ਆਉਂਦਾ ਉਵੇਂ ਉਵੇਂ ਸਾੜੀ ਜਾਂਦੇ, ਵੀਲੇ ਬਹੁਤ ਹੀ ਜ਼ਿਆਦਾ ਅੜਦੇ ਆ। ਸਾਰੇ ਵਾਹਣ 'ਚ ਹੀ ਬੁਰਾ ਹਾਲ ਆ। ਅਸੀਂ ਤਾਂ ਆਖਿਆ ਇੱਧਰ ਨੂੰ ਵੀਲੇ ਅੜਨਗੇ ਤੇ ਵੀਲੇ ਸਾਰੇ 'ਚ ਹੀ ਅੜੀ ਜਾਂਦੇ ਆ, ਪਤਾ ਨਹੀਂ ਕੀ ਪ੍ਰੋਬਲਮ ਹੋਈ ਆ। ਲਓ ਜੀ, ਵਾਹਿਗੁਰੂ ਦੀ ਮਿਹਰ ਨਾਲ, ਦਸੇ ਪਾਤਸ਼ਾਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਅਪਾਰ ਕਿਰਪਾ ਦੇ ਨਾਲ ਕਣਕ ਆਪਾਂ ਦਿੱਤੀ ਆ ਬੀਜ, ਤੇ ਮੈਂ ਜਾਨਾ ਇੱਕ ਧਾਰ ਕੱਢਣੀ ਉੱਧਰ। ਤੇ ਕਣਕ ਬੀਜੀ ਗਈ ਤੇ ਕੱਲ੍ਹ ਨੂੰ ਜਿਹੜੀਆਂ ਮਾੜੀਆਂ ਮੋਟੀਆਂ ਪਰਾਲੀ ਦੀਆਂ ਢੇਰੀਆਂ ਢੂਰੀਆਂ ਚੱਕ ਦਿਆਂਗੇ। ਤੇ ਮੈਂ ਕਿਤੇ ਬਾਹਰ ਜਾਣਾ ਤੇ ਨਿਬੜ ਗਿਆ ਕੰਮ। ਸ਼ਕਲ ਤੁਹਾਨੂੰ ਦਿਖਾ ਦਿੰਦੇ ਆ, ਹਨਾ। ਪੱਠੇ ਪੁੱਠੇ ਵੱਢ ਕੇ ਕੁਤਰਦੀ ਤੇ ਇੱਕ ਬੱਚਾ ਆਪਣਾ ਬੈਰੀ ਲੈ ਗਈ, ਇੱਕ ਸਿੱਟ ਗਈ। ਸਿੱਟਿਆ ਜਿਹੜਾ ਉਹ ਤਾਂ ਆ ਗਿਆ ਤੇ ਜਿਹੜਾ ਲੈ ਗਈ ਤੇ ਉਹ ਤਾਂ ਫਿਰ ਕਿੱਥੋਂ ਆਉਣਾ ਸੀ, ਹਨਾ। ਬੈਰੀ ਲੈ ਗਈ ਤੇ ਮੱਕ ਆਪਣਾ ਰਾਖੀ ਰੱਖਣ ਦੇ ਕਾਰਨ ਬਚਿਆ ਹੁੰਦਾ। ਰਾਖੀ ਰਾਤ ਨੂੰ ਸੌਣਾ ਤਾਂ ਮਿਲਦਾ ਨਹੀਂਗਾ, ਸਾਰੀ ਰਾਤ ਦੇ ਵਿੱਚੋਂ 2-4 ਘੰਟੇ ਸੁੱਤਾ ਜਾਂਦਾ। ਤੇ ਕਣਕ ਦੀ ਬਿਜਾਈ ਅਸੀਂ ਬੀਜਣ ਲੱਗੇ ਸੀ 10 ਵਜੇ ਤੇ ਟਾਈਮ ਬਾਹਲਾ ਤਾਂ ਲੱਗ ਗਿਆ, ਵੀਲੇ ਬਹੁਤ ਅੜਦੇ ਸੀ, ਵਾਹਣ ਬਹੁਤ ਖਰਾਬ ਸੀਗਾ ਕਿਉਂਕਿ ਵਾਹਣ ਮੱਚਿਆ ਹੀ ਨਹੀਂ ਸੀਗਾ। ਤੇ ਵਾਹਿਗੁਰੂ ਦੀ ਮਿਹਰ ਨਾਲ ਚੱਲ ਬੀਜਿਆ ਗਿਆ, ਬੀਜਣ ਦੀ ਸਾਰੀ ਦਿੱਕਤ ਸੀਗੀ। ਚਲੋ ਠੀਕ ਹੈ ਜੀ, ਆਪਾਂ ਕਰਨ ਲੱਗੇ ਹਾਂ vlog ਦੀ ਸਮਾਪਤੀ ਤੇ ਮਿਲਦੇ ਹਾਂ ਤੁਹਾਨੂੰ ਅਗਲੇ vlog 'ਚ। ਤੇ ਕੱਲ੍ਹ ਨੂੰ ਤਰੀਕ ਆ ਮੇਰੀ, ਮੈਂ ਤਰੀਕ ਤੇ ਜਾਣਾ ਤੇ vlog ਆਪਾਂ ਸਟਾਰਟ ਕਰਾਂਗੇ ਲੇਟ, ਤੇ ਜਿੰਨਾ ਕੁ ਬਣਿਆ ਪਾ ਦਿਆਂਗੇ। ਤੇ ਆਪਣੇ ਝੰਡੇ ਲਾ ਗਏ ਜਿਹੜੇ ਵੀ ਆ ਆਪਣੇ ਕੋਈ ਵਾਕਫੀ ਵਾਲੇ ਬੰਦੇ ਹੁੰਦੇ ਆ, ਚਲੋ ਉਹ ਝੰਡੇ ਲਾ ਗਏ, ਝੰਡੇ ਦਿਖਾਉਣਾ ਮੈਂ ਤੁਹਾਨੂੰ। ਝੰਡੇ ਝਾੜੂ ਦੇ ਲੱਗ ਗਏ ਡੈਂਪੀ ਦੇ। ਤੇ ਹਾਂ, ਇੱਥੇ ਆਪਾਂ ਕੁਤਰਦੇ ਸੀ ਤੇ ਉਹ ਵੀ ਝੰਡੇ ਲੱਗੇ ਪਏ, ਝੰਡੇ ਲਾ ਗਏ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਹ ਆਪਣੇ ਜੰਗ ਫੋਰਸ ਆਈ ਬੈਠੀ ਆ।